ਅ, ਪਿਛਲੇ ਕੁਝ ਸਮੇਂ ਤੋਂ ਦੇਖਿਆ ਜਾ ਰਿਹਾ ਹੈ ਕਿ ਮੱਕੀ ਦੀ ਫਸਲ ਉੱਪਰ ਫਾਲ ਆਰਮੀ ਵਰਮ ਦਾ ਹਮਲਾ ਵੱਧਦਾ ਜਾ ਰਿਹਾ ਹੈ। ਸੋ ਇਸ ਬਾਰੇ ਚਰਚਾ ਕਰਨ ਲਈ ਅੱਜ ਸਾਡੇ ਵਿੱਚ ਮੌਜੂਦ ਹਨ ਜ਼ਿਲ੍ਹਾ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਜੀ। ਸਭ ਤੋਂ ਪਹਿਲੇ ਇਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ ਇੱਥੇ ਆਉਣ ਲਈ।
Thank you.
ਅ, ਪਹਿਲਾ ਸਵਾਲ ਇਹ ਹੈ ਕਿ ਜਿਹੜਾ ਪਿਛਲੇ ਸਮੇਂ ਤੋਂ ਅ, ਫਾਲ ਆਰਮੀ ਵਰਮ ਦਾ ਹਮਲਾ ਵੱਧਦਾ ਜਾ ਰਿਹਾ ਹੈ, ਇਸ ਦੇ ਮੁੱਖ ਕਾਰਨ ਕੀ ਹਨ, ਕਿ ਕਿਉਂ ਵੱਧ ਰਿਹਾ ਹੈ?
ਅ, ਅੱਜ ਤੋਂ ਕੋਈ ਜੇਕਰ ਚਾਰ ਪੰਜ ਸਾਲ ਪਹਿਲਾਂ ਦੇਖੀ ਤੇ ਪੰਜਾਬ 'ਚ ਨਹੀਂ ਸੀਗਾ।
ਹੂੰ ਹੂੰ ਹੂੰ
ਦੋ ਹਜ਼ਾਰ ਅਠਾਰਾਂ ਦੇ ਵਿੱਚ ਅਫਰੀਕਨ ਕੰਟਰੀ ਦੇ ਵਿੱਚ ਪਹਿਲੀ ਵਾਰੀ ਦੇਖਿਆ ਗਿਆ ਹੈ।
ਠੀਕ ਹੈ ਜੀ।
ਅ, ਦੋ ਹਜ਼ਾਰ ਉੱਨੀ ਦੇ ਵਿੱਚ ਸਾਊਥ ਇੰਡੀਆ ਦੇ ਵਿੱਚ ਇਹ ਪਹਿਲੀ ਇੰਡੀਆ 'ਚ ਦੇਖਿਆ ਗਿਆ।
ਠੀਕ ਹੈ।
ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇਹਨੇ ਵੱਡੀ ਪੱਧਰ ਤੇ ਜਿਹੜਾ ਵਾ ਕਾਫੀ ਹਮਲਾ ਕੀਤਾ ਇਹਨੇ।
ਠੀਕ ਹੈ ਜੀ।
ਪਿਛਲੇ ਸਾਲ ਵੀ ਬਹੁਤ ਸਾਰੇ ਮੱਕੀ ਦੇ ਵਿੱਚ ਜਿਹੜਾ ਇਹਨੇ ਅ, ਜਿਹੜਾ ਨੁਕਸਾਨ ਕੀਤਾ। ਇੱਥੋਂ ਤੱਕ ਕਿ ਜਿਹੜੀ ਤੁਹਾਡੀ ਚਾਰੇ ਵਾਲੀ ਮੱਕੀ ਸੀ, ਬ- ਉਹਦੇ ਵਿੱਚ ਵੀ ਕਾਫੀ ਨੁਕਸਾਨ ਕੀਤਾ।
ਠੀਕ ਹੈ ਜੀ।
ਸੋ ਇਹਦਾ ਜਿਹੜਾ ਵਾ ਅ, ਜੇਕਰ ਇਹ ਦੇਖੀਏ ਤੇ ਇਹਦਾ ਜਿਹੜਾ ਵਧਣ ਦਾ ਕਾਰਨ ਹੈ ਕਿਉਂਕਿ ਮੌਸਮੀ ਤਬਦੀਲੀਆਂ ਨੇ। ਮੌਸਮੀ ਤਬਦੀਲੀਆਂ ਦੇ ਵਿੱਚ ਕੁਝ ਸਾਡੇ ਜਿਹੜੇ ਆ ਕੀੜੇ ਮਕੌੜੇ ਉਹ ਕੋਈ ਹਾਈਡ ਕਰ ਜਾਂਦੇ ਆ, ਕੁਝ ਬਾਹਰ ਆ ਜਾਂਦੇ ਆ।
ਠੀਕ ਹੈ ਜੀ।
ਕਿਉਂਕਿ ਇਹ ਕੀੜਾ ਜਿਹੜਾ ਵਾ ਬਹੁਤ ਸਾਰੇ ਜਲਦੀ ਜਿਹੜਾ ਵਾ ਫੈਲਦਾ ਵਾ। ਤਕਰੀਬਨ ਜੇਕਰ ਇਹ ਦੇਖੀਏ ਤੇ ਇਹ ਇੱਕ ਵਾਰੀ ਜਿਹੜੀ ਮਾਦਾ ਪਤੰਗ ਕੀੜਾ ਵਾ ਉਹ ਪੰਦਰਾਂ ਸੌ ਅੰਡਾ ਜਿਹੜਾ ਵਾ ਆਪਣੀ ਲਾਈਫ 'ਚ ਦੇ ਦਿੰਦਾ ਵਾ।
ਠੀਕ ਹੈ ਜੀ।
ਤੇ ਇੱਕ ਝੁੰਡ ਦੇ ਵਿੱਚ ਸੌ ਤੋਂ ਲੈ ਕੇ ਡੇਢ ਸੌ ਅੰਡੇ ਹੁੰਦੇ ਆ।
ਠੀਕ ਹੈ ਜੀ।
ਤੇ ਡੇਢ ਸੌ ਕਿਲੋਮੀਟਰ ਤੱਕ ਇਹ ਉੱਡ ਕੇ ਜਾ ਸਕਦਾ, ਇੱਥੋਂ ਤੱਕ ਪੰਜ ਸੌ ਕਿਲੋਮੀਟਰ ਤੱਕ ਵੀ ਜਾ ਸਕਦਾ।
ਠੀਕ ਹੈ, ਠੀਕ ਹੈ ਡਾਕਟਰ ਸਾਹਿਬ, ਇੱਕ ਜੇ ਕਿਸਾਨਾਂ ਨੇ ਇਸ ਕੀੜੇ ਦੀ ਪਹਿਚਾਣ ਕਰਨੀ ਹੋਵੇ ਤੇ ਉਹ ਕਿਸ ਤਰ੍ਹਾਂ ਕਰ ਸਕਦੇ ਹਨ?
ਸੋ ਇਹਦੇ ਵਿੱਚ ਬੜੀ ਵਧੀਆ ਸੌਖੀ ਗੱਲ ਹੈ, ਸੌਖਾ ਅ, ਹੈਗਾ ਵੀ ਇਹਦੀ ਜਿਹੜੀ ਪਹਿਚਾਣ ਬੜੀ ਸੌਖੀ ਆ ਵੀ ਇਹ ਤਾਂ ਜਿਹੜੀ ਅ, ਜਦੋਂ ਮੰਨ ਲਓ ਪ- ਫਸਲ ਬੀਜੀ ਗਈ ਆ, ਫਸਲ ਤੋਂ ਉੱਗਣ ਤੋਂ ਬਾਅਦ ਜਦੋਂ ਮਹੀਨੇ ਪੰਦਰਾਂ ਵੀਹ ਮਹੀਨੇ ਦੀ ਹੋ ਜਾਂਦੀ ਆ, ਤੇ ਜੇਕਰ ਅਸੀਂ ਦੂਰੋਂ ਦੇਖੀਏ ਤੇ ਸਾਡੇ ਅ, ਜਿਹੜੀ ਪੱਤਿਆਂ ਦੇ ਉੱਪਰ ਨਾ ਅ, ਜਿਹੜੇ ਵਾਈਟ ਕਲਰ ਦੇ ਵਿੱਚ ਪੇਪਰ ਦੇ ਪੇਪਰ ਟਾਈਪ ਜਿਹੜਾ ਨਾ ਉਹ ਸਕ੍ਰੈਚ ਕੇ ਪਏ ਹੁੰਦੇ ਆ।
ਹੂੰ ਹਾਂਜੀ। ਠੀਕ ਹੈ। ਓਕੇ ਜੀ। ਠੀਕ ਹੈ ਜੀ।
ਤੇ ਜੇ ਸਕ੍ਰੈਚ ਉਹਨੂੰ ਲਾਗੇ ਜਾ ਕੇ ਦੇਖੀਏ ਤੇ ਉਹ ਸੁੰਡੀਆਂ ਜਿਹੜੀਆਂ ਆਪਾਂ ਗੋ ਗੋਭ ਖੋਲ੍ਹ ਕੇ ਦੇਖਾਂਗੇ ਤੇ ਉਹਦੇ ਵਿੱਚ ਸੁੰਡੀਆਂ ਹੋਣਗੀਆਂ।
ਹੂੰ ਹੂੰ ਠੀਕ ਹੈ।
ਤੇ ਜੇ ਖਾਸ ਕਰਕੇ ਸਵੇਰੇ ਤੁਸੀਂ ਦੇਖੋਗੇ ਤਾਂ ਬਾਹਰ ਹੋਣਗੀਆਂ।
ਠੀਕ ਹੈ।
ਜਿਹੜੀਆਂ ਵੱਡੀਆਂ ਸੁੰਡੀਆਂ ਨੇ ਉਹ ਦਿਨੇ ਰਹਿੰਦੀਆਂ ਨੇ ਗੋਭ ਦੇ ਵਿੱਚ।
ਠੀਕ ਹੈ ਜੀ।
ਤੇ ਗੋਭ ਜਿਹੜੀ ਸੁ- ਗੋਭ ਕੱਟ ਕੇ ਤੇ ਉਹਨੂੰ ਸੁਕਾ, ਉਹ ਜਿਹੜੀ ਗੋਭ ਖਤਮ ਕਰ ਦਿੰਦੀ ਹੈ ਤੇ ਉਹਦੇ ਵਿੱਚ ਬਿੱਠਾਂ ਬਹੁਤ ਹੁੰਦੀਆਂ ਨੇ।
ਠੀਕ ਹੈ ਜੀ।
ਤੇ ਜੇ ਆਪਾਂ ਸੁੰਡੀ ਦੇਖੀਏ, ਸੁੰਡੀ ਤੇ ਜਿਹੜੀ ਵੱਡੀ ਸੁੰਡੀ ਹੋ ਗਈ ਆ, ਜੇ ਮੰਨ ਲਓ ਵੱਡੀ ਸੁੰਡੀ ਹੋ ਗਈ ਆ, ਤੇ ਉਹਦੇ ਜਿਹੜੇ ਆ ਜਿਹੜੀ ਬੈਕ ਸਾਈਡ ਦੇ ਆ, ਉਹ ਜਿਹੜਾ ਵਾ ਉਹ ਅ, ਜਿਹੜੀ ਆ ਫੋਰ ਸਪੋਟ ਹੋਣਗੇ।
ਠੀਕ ਹੈ ਜੀ। ਠੀਕ ਹੈ।
ਅਗਲੇ ਜਿਹੜਾ ਮੂੰਹ ਦੇ ਉੱਤੇ ਜਿਹੜਾ ਵਾ ਇਨਵਰਟਡ ਵਾਈ, ਜਿਹੜਾ ਉਲਟੀ ਵਾਈ ਜਿਹੜਾ ਅੰਗਰੇਜ਼ੀ ਦਾ ਅੱਖਰ ਆ, ਉਹਦਾ ਦਾ ਇੱਕ ਨਿਸ਼ਾਨ ਹੋਏਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਸੋ ਉਹ ਇੱਕ ਬੜਾ ਇੱਕ ਟਿਪੀਕਲ ਪਹਿਚਾਣ ਉਹਦੀ ਕਿ ਉਹ ਫਾਲ ਆਰਮੀ ਵਰਮ ਆ। ਤੇ ਉਹਦੇ ਵਿੱਚ ਜਿਹੜੀ ਆ ਧਾਰੀਆਂ ਧਾਰੀਆਂ ਜਿਹੀਆਂ ਹੋਣਗੀਆਂ।
ਠੀਕ ਹੈ ਜੀ। ਠੀਕ।
ਸੋ ਇਹ ਅਸੀਂ ਪਹਿਚਾਣ ਕਰ ਸਕਦੇ ਹਾਂ ਕਿ ਇਹ ਫਾਲ ਆਰਮੀ ਵਰਮ ਹੀ ਆ, ਕਿਉਂਕਿ ਜਿਹੜਾ ਇੱਕ ਇੱਕ ਹੁੰਦਾ ਵਾ ਤੁਹਾਡਾ ਅ, ਜਿਹੜਾ ਤਣੇ ਦੀ ਛੇਦਕ, ਤਣਾ ਛੇਦਕ ਸੁੰਡੀ ਆ, ਜਿਹੜੀ ਤਣਾ ਮੱਕੀ ਦਾ ਗੜੂਆ ਜਿਹੜਾ ਵਾ, ਉਹ ਵੀ ਹੁੰਦਾ, ਬਟ ਉਹਦੇ ਜਿਹੜੇ ਹੁੰਦੇ ਆ ਕਿ ਤੁਸੀਂ ਦੇਖੋਗੇ ਉਹਦੇ ਗੋਲ ਧਾਰੇ ਦੇ ਵਿੱਚ ਨਾ ਇੱਕ ਜਿਹੜਾ ਪੱਤੇ ਦੇ ਉੱਤੇ ਛੇਕ ਹੋਣਗੇ, ਉਹਦਾ ਤੇ ਇਹਦਾ ਫਰਕ ਆ।
ਹਾਂਜੀ। ਠੀਕ ਹੈ। ਹੂੰ।
ਇਹ ਜ਼ਿਆਦਾ ਜਲਦੀ ਜਿਹੜਾ ਵਾ ਫੈਲਦਾ ਵਾ ਤੇ ਜਲਦੀ ਜਿਹੜਾ ਵਾ ਉਹ ਮੱਕੀ ਦੀ ਫਸਲ ਨੂੰ ਜਿਹੜਾ ਨੁਕਸਾਨ ਕਰਦਾ ਵਾ। ਸੋ ਇਸ ਕਰਕੇ ਕਿਸਾਨ ਨੂੰ ਜਿਹੜਾ ਵਾ ਅ, ਲਗਾਤਾਰ ਜਿਹੜੀ, ਕਿਉਂਕਿ ਜਦੋਂ ਕ- ਆਪਾਂ ਮੱਕੀ ਬੀਜਦੇ ਆ ਤੇ ਉਹਦੀ ਜਿਹੜੀ ਆ ਨਿਰੀਖਣ ਜਿਹੜਾ ਕਰਦੇ ਰਹਿਣਾ ਚਾਹੀਦਾ ਵਾ।
ਠੀਕ ਹੈ ਜੀ। ਇੱਕ ਡਾਕਟਰ ਸਾਹਿਬ ਹੋਰ ਸਵਾਲ ਸੀਗਾ ਕਿ ਜਿਵੇਂ ਇਹ ਜਿਹੜਾ ਕੀੜਾ ਆ, ਇਹ ਮੱਕੀ ਦੇ ਪੱਤਿਆਂ ਉੱਤੇ ਇਫੈਕਟ ਕਰਦਾ ਜਾਂ ਉਹਦੀ ਛੱਲੀ ਤੇ ਜਾਂ ਕੌਪ ਤੇ ਵੀ ਇਫੈਕਟ ਕਰਦਾ ਆ?
ਨਹੀਂ, ਬਿਲਕੁਲ ਵਧੀਆ, ਉਹ ਤੁਹਾਡਾ ਸਵਾਲ ਬੜਾ ਵਧੀਆ ਵਾ ਕਿ ਇਹ ਛੱਲੀ 'ਤੇ ਕੀ ਅਸਰ ਕਰਦਾ ਕਿ ਨਹੀਂ ਕਰਦਾ, ਕਿਉਂਕਿ ਜਦੋਂ ਤੁਹਾਨੂੰ ਛੱਲੇ ਛੋਟਾ ਹੁੰਦਾ ਵਾ ਫਿਰ ਤਾਂ ਉਹ ਮੱਕੀ 'ਤੇ ਜਿਹੜਾ ਕਰਦਾ, ਕਈ ਵਾਰੀ ਅੱਧ ਵਿਚਕਾਰ ਵੀ ਚੱਲੇ ਤਾਂ ਵੀ ਕਰ ਦਿੰਦਾ ਵਾ।
ਹੂੰ। ਠੀਕ ਹੈ।
ਫਿਰ ਜਦੋਂ ਆਪਾਂ ਛੱਲੀਆਂ ਪੈ ਜਾਂਦੀਆਂ ਨੇ ਉਹਦੇ ਉਹਦੇ 'ਤੇ ਵੀ ਅਟੈਕ ਕਰਦਾ ਜਾ ਕੇ।
ਠੀਕ ਹੈ।
ਸੋ ਇਸ ਕਰਕੇ ਜਿਹੜਾ ਵਾ ਇਹਦਾ ਰੋਕਥਾਮ ਕਰਨੀ ਜਿਹੜੀ ਆ ਉਹ ਬੜੀ ਜ਼ਰੂਰੀ ਹੈ ਕਿ ਆਪਾਂ ਲਗਾਤਾਰ ਨਿਰੀਖਣ ਕਰਦੇ ਰਹੀਏ। ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ, ਜਦੋਂ ਵੀ ਤੁਸੀਂ ਦੇਖਿਆ ਕਿ ਇਹੋ ਜਿਹੀ, ਕਿਸਾਨ ਵੀਰਾਂ ਨੂੰ ਇਹੀ ਹੈ ਕਿ ਆਪਣਾ ਲਗਾਤਾਰ ਨਿਰੀਖਣ ਕਰਨ ਉਹਦਾ ਜਿਹੜਾ ਵਾ, ਜਦੋਂ ਵੀ ਕੋਈ ਮਾੜਾ ਮੋਟਾ ਵੀ ਦਿਖਾਈ ਦਿੰਦਾ ਵਾ ਛੋ ਛੋਟੇ ਹਾਲਾਤਾਂ ਦੇ ਵਿੱਚ ਵੀ, ਜਦੋਂ ਛੋਟੀ, ਕਿਉਂਕਿ ਛੋਟੀ ਸੁੰਡੀ ਨੂੰ ਜਿਹੜਾ ਰੋਕਥਾਮ ਕਰਨਾ ਬੜਾ ਔਖਾ ਵਾ, ਜਦੋਂ ਵੱਡੀ ਹੋ ਜਾਂਦੀ ਹੈ ਫਿਰ ਬੜਾ ਔਖਾ ਹੋ ਜਾਂਦਾ ਵਾ।
ਠੀਕ ਹੈ ਜੀ।
ਸੋ ਇਸ ਕਰਕੇ ਉਹਦਾ ਲਗਾਤਾਰ ਨਿਰੀਖਣ ਕਰਨ ਅਤੇ ਉਹਨੂੰ ਜਿਹੜੀ ਸ਼ੁਰੂਆਤੀ ਦੌਰ ਦੇ ਵਿੱਚ ਹੀ ਉਹਨੂੰ ਕੀਤਾ ਜਾ ਸਕਦਾ ਵਾ।
ਠੀਕ ਹੈ। ਤੇ ਜੇ ਡਾਕਟਰ ਸਾਹਿਬ ਇਹ ਧੌੜੀਆਂ ਵਿੱਚ ਅਟੈਕ ਕਰੇ ਤੇ ਫਿਰ ਇਸ ਦੇ ਲਈ ਕੀ ਰੋਕਥਾਮ ਹੈ? ਕੋਈ ਰੋਕਥਾਮ ਕੀਤੀ ਜਾ ਸਕਦੀ ਹੈ?
ਦੇਖੋ ਜੇ ਸ਼ੁਰੂ ਤੇ ਬਿਲਕੁਲ ਬਿਲਕੁਲ, ਇਹਦੀ ਜਿਹੜੀ ਰੋਕਥਾਮ ਵਾਸਤੇ ਜਿਹੜਾ ਵਾ ਬੜਾ ਜ਼ਰੂਰੀ ਹੈ ਕਿ ਅਸੀਂ ਇਹਦੀ ਜਿਹੜੀ ਪਹਿਲਾਂ ਤਾਂ ਗੱਲ ਕੀਤੀ ਹੈ ਕਿ ਸ਼ੁਰੂਆਤੀ ਜਿਹੜੀ ਨਿਰੀਖਣ ਕਰੀਏ।
ਠੀਕ ਹੈ ਜੀ।
ਦੂਜਾ ਇਹਦਾ ਕਿ ਇਹਦੀ ਜਿਹੜੀ ਜਿਹੜੀ ਇਹਦੀ ਬਿਜਾਈ ਜਿਹੜੀ ਆ ਬਹੁਤਾ ਦੇਰ ਨਾ ਕਰੀਏ, ਮਤਲਬ ਕਿ ਰੋਕ ਰੋਕ ਕੇ ਨਾ ਕਰੀਏ ਟਾਈਮ ਪੀਰੀਅਡ।
ਟਾਈਮ ਪੀਰੀਅਡ ਦੇ ਵਿੱਚ ਵਿੱਚ ਹੋਣੀ ਚਾਹੀਦੀ।
ਤੇ ਇਹਦੇ ਲਾਗੇ ਜਿਹੜਾ ਸਾਈਲੇਜ ਵਗੈਰਾ ਜਿਹੜੀ ਆਪਾਂ ਬੀਜਦੇ ਹਾਂ, ਮੱਕੀ ਵਾਲੀ ਖਦ ਜਿਹੜੀ ਤੁਹਾਡੀ ਚਾਰੇ ਵਾਲੀ ਮੱਕੀ ਆ, ਉਹਨੂੰ ਅਵਾਇਡ ਕਰੀਏ, ਕਿਉਂਕਿ ਕਈ ਵਾਰੀ ਆਮ ਛੱਟੇ ਨਾਲ ਬੀਜੀ ਹੁੰਦੀ ਆ।
ਠੀਕ ਹੈ।
ਬਹੁਤੇ ਕਿਸਾਨ ਜਿਹੜੇ ਨੇ ਛੱਟੇ ਨਾਲ ਬੀਜਦੇ ਆ, ਤੇ ਛੱਟੇ ਨਾਲ ਜਦੋਂ ਬੀਜਾਂਗੇ ਤੇ ਉਹ ਜਿਹੜੀ ਆ ਉਹ ਕਿਤੇ ਸੰਘਣੀ ਹੋ ਜਾਂਦੀ, ਕਿਤੇ ਵਿਰਲੀ ਹੋ ਜਾਂਦੀ ਆ।
ਹਾਂਜੀ, ਠੀਕ। ਠੀਕ।
ਤੇ ਇਹਦੀ ਜਿਹੜੀ ਸਪਰੇਅ ਜਿਹੜਾ ਛਿੜਕਾਅ ਵੀ ਕਰਨਾ ਹੁੰਦਾ ਵਾ, ਇਹ ਗੋਭ ਦੇ ਵਿੱਚ ਗੋਭ ਦੇ ਵਿੱਚ ਦਵਾਈ ਜਾਵੇ ਤੇ ਫੇਰ ਹੀ ਕਰੂਗੇ।
ਠੀਕ ਹੈ ਜੀ।
ਜੇਕਰ ਛੱਟੇ 'ਤੇ ਕਰਾਂਗੇ ਤੇ ਫਿਰ ਸਾਡੀ ਜਿਹੜੀ ਦਵਾਈ ਜਿਹੜੀ ਸਪਰੇਅ ਚੰਗੀ ਤਰ੍ਹਾਂ ਨਹੀਂ ਹੋਏਗੀ।
ਠੀਕ।
ਦੂਜਾ ਇਹ ਗੱਲ ਹੈ ਕਿ ਜਿਹੜੀ ਤੇ ਰੋਕਥਾਮ ਜਿਹੜੀ ਆਪਾਂ ਗੱਲ ਗੱਲ ਕੀਤੀ ਹੈ ਕਿ ਕੈਮੀਕਲ ਰੋਕਥਾਮ ਜਿਹੜੀ ਆ, ਹਾਂ ਕੈਮੀਕਲ ਰੋਕਥਾਮ ਜਿਹੜੀ ਆ ਉਹਦੇ ਵਿੱਚ ਇਹ ਹੈ ਕਿ ਸ਼ੁਰੂਆਤੀ ਦੌਰ ਦੇ ਵਿੱਚ ਇਹ ਉਹਨੂੰ ਕੰਟਰੋਲ ਕਰ ਲਈਏ ਉਹਦੇ ਵਿੱਚ।
ਹੂੰ।
ਸੋ ਜੇਕਰ ਆਪਾਂ ਕੀਟਨਾਸ਼ਕ ਜਦੋਂ ਆਪਾਂ ਸਪਰੇਅ ਕਰਨ, ਕਿਉਂਕਿ ਕਈ ਵਾਰੀ ਮਾਮਲਾ ਜਿਹੜਾ ਵਾ ਉਹ ਵੱਧ ਜਾਂਦਾ ਵਾ, ਤੇ ਉਹਨੂੰ ਆਪਾਂ ਕਿਹੜਾ ਵਾ ਕੰਟਰੋਲ ਕਰਨ ਵਾਸਤੇ ਕੀਟਨਾਸ਼ਕ ਦੀ ਜਿਹੜੀ ਆ ਉਹ ਵਰਤੋਂ ਕਰਦੇ ਆ।
ਠੀਕ ਹੈ ਜੀ।
ਇਸ ਤੋਂ ਇਲਾਵਾ ਇੱਕ ਹੋਰ ਸੌਖਾ ਤਰੀਕਾ, ਕਿਉਂਕਿ ਜੇ ਆਪਾਂ ਜੇ ਸੰਯੁਕਤ ਪ੍ਰਣਾਲੀ ਅਪਣਾਵਾਂਗੇ ਵੀ ਇਹ ਹੈ ਕਿ ਜਿਹੜੀ ਤੁਹਾਡੀ ਉਹਦੇ ਪਿੱਠੇ ਪਿਛਲੇ ਪੱਟੇ ਦੇ ਪਿਛਲੇ ਪਾਸੇ ਜਿਹੜੇ ਆ ਅੰਡੇ ਹੁੰਦੇ, ਅੰਡੇ ਝੁੰਡ ਹੁੰਦਾ ਵਾ, ਜੇ ਆਪਾਂ ਅੰਡੇ ਝੁੰਡ ਨੂੰ ਤੋੜ ਕੇ ਉਹ ਵੀ ਨਸ਼ਟ ਕਰ ਦਈਏ ਤੇ ਮੈਂ ਕਿਹਾ ਇੱਕ ਵਾਰੀ ਜਿਹੜਾ ਆਪਾਂ ਨਸ਼ਟ ਇੱਕ ਜਿਹੜਾ ਝੁੰਡ ਤੋੜਿਆ ਤੇ ਉਹਦੇ ਵਿੱਚੋਂ ਡੇਢ ਸੌ ਤੁਸੀਂ ਸੁੰਡੀਆਂ ਮਾਰਤੀਆਂ, ਠੀਕ ਹੈ ਨੀ।
ਹਾਂਜੀ ਹਾਂਜੀ। ਠੀਕ ਹੈ ਜੀ। ਹੂੰ। ਠੀਕ ਹੈ ਜੀ।
ਸੋ ਇਹ ਵੀ ਜਿਹੜਾ ਵਾ ਉਹ ਆਪਾਂ ਤਰੀਕਾ ਅਪਣਾ ਸਕਦੇ ਹਾਂ।
ਠੀਕ।
ਦੂਜਾ ਇਹ ਕਿ ਆਪਾਂ ਕੈਮੀਕਲ ਜਿਹੜਾ ਕੰਟਰੋਲ ਜਿਹੜਾ ਉਹਦਾ ਕੀਟਨਾਸ਼ਕ ਕੰਟਰੋਲ ਜਿਹੜਾ ਵਾ ਪੰਜਾਹ ਐਮ ਐਲ ਸਪੀਨੋਟਰਮ, ਚਾਲੀ ਐਮ ਐਲ ਜਿਹੜੀ ਤੁਹਾਡੀ ਕਲੋਰੈਂਟਰੀਨਿਲੀਪ੍ਰੋਲ ਤੇ ਚਾਲੀ ਗ੍ਰਾਮ ਜਿਹੜੀ ਆ ਐਮਾਮੈਕਟਿਨ ਬੈਂਜੋਏਟ, ਇਹਨਾਂ ਵਿੱਚੋਂ ਕੋਈ ਵੀ ਜਿਹੜੀ ਕੀਟਨਾਸ਼ਕ ਆ ਉਹਦੀ ਆਪਾਂ ਸੌ ਤੋਂ ਲੈ ਕੇ ਡੇਢ ਸੌ ਲੀਟਰ ਪਾਣੀ ਵਿੱਚ ਘੋਲ ਕੇ, ਇੱਥੋਂ ਤੱਕ ਕਿ ਜਿਹੜੀ ਜੇ ਛੋਟੀ ਫਸਲ ਆ ਫਿਰ ਉਹਦੇ 'ਚ ਇੱਕ ਸੌ ਵੀਹ ਇੱਕ ਸੌ ਵੀਹ ਲੀਟਰ ਪਾਣੀ ਲਾਵਾਂਗੇ।
ਹਾਂਜੀ। ਠੀਕ ਹੈ ਜੀ। ਠੀਕ। ਠੀਕ।
ਜੇ ਫਸਲ ਮੰਨ ਲਓ ਗੋਡੇ ਤੋਂ ਗੋਡੇ ਉੱਪਰ ਵੱਧ ਜਾਂਦੀ ਆ ਫਿਰ ਉੱਥੇ ਪਾਣੀ ਵੱਧ ਲਾਵਾਂਗੇ, ਉੱਥੇ ਪਾਣੀ ਵੱਧ ਲਾਵਾਂਗੇ, ਦੋ ਸੌ ਲੀਟਰ ਦਾ ਪਾਣੀ ਲੱਗ ਸਕਦਾ ਵਾ।
ਠੀਕ ਹੈ ਜੀ।
ਸੋ ਇਸ ਕਰਕੇ ਇੱਕ ਸੌ ਵੀਹ ਤੋਂ ਲੈ ਕੇ ਦੋ ਸੌ ਲੀਟਰ ਪਾਣੀ ਵਿੱਚ ਵਿੱਚ ਜਿਹੜਾ ਵਾ ਉਹ ਆਪਾਂ ਇਹਦੀ ਕਰਾਂਗੇ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਹਦੀ ਜਿਹੜੀ ਤੁਹਾਡੀ ਨੋਜ਼ ਗੋਲ ਨੋਜ਼ਲ ਹੈ, ਨੋਜ਼ਲ ਜਿਹੜੀ ਆ ਉਹ ਆਪਾਂ ਗੋਲ ਨੋਜ਼ਲ ਵਰਤਣੀ ਹੈ।
ਠੀਕ ਹੈ।
ਕੱਟ ਵਾਲੀ ਨੋਜ਼ਲ ਜਿਹੜੀ ਆਮ ਕਰਕੇ ਕਿਸਾਨਾਂ ਕੋਲ ਕੱਟ ਵਾਲੀ ਨੋਜ਼ਲ ਹੁੰਦੀ ਆ, ਉਹ ਫਟਾਫਟ ਇੱਦਾਂ ਇੱਦਾਂ ਕਰ ਕਰੀ ਜਾਂਦੇ ਆ, ਉਹਦੇ ਨਾਲ ਆਪਾਂ ਨਹੀਂ ਕਰਨੀ। ਗੋਲ ਨੋਜ਼ਲ ਜਿਹੜੀ ਆ ਉਹ ਜਿਹੜੀ ਲੀ- ਅ, ਜਿਹੜੀ ਤੁਹਾਡੀ ਲਾਈਨ ਆ, ਜਿਹੜੀ ਤੁਹਾਡੀ ਮੱਕੀ ਦੇ ਬ- ਦੇ ਲਾਈਨ ਆ, ਲਾਈਨ ਦੇ ਉੱਪਰ ਉੱਪਰ ਆਪਾਂ ਕਰਾਂਗੇ।
ਠੀਕ ਹੈ ਜੀ।
ਠੀਕ ਨਹੀਂ?
ਗੋਲ ਨੋਜ਼ਲ ਦੀ ਵਰਤੋਂ ਹੀ
ਗੋਲ ਨੋਜ਼ਲ ਦੀ ਵਰਤੋਂ ਕਰਾਂਗੇ, ਉਸ ਤੋਂ ਇਲਾਵਾ ਕੋਈ ਨਹੀਂ ਕਰਾਂਗੇ। ਕਈ ਵਾਰ ਟਰੈਕਟਰ ਵਾਲੇ ਵੀ ਕਰਦੇ ਆ, ਗਨ ਵਾਲੀ ਵੀ ਕਰਦੇ ਆ, ਉਹਦੇ ਨਾਲ ਵੀ ਨਹੀਂ ਕਰਨੀ ਹੈਗੀ, ਕਿਉਂਕਿ ਜਿਹੜੀ ਜਿਹੜੀ ਦਵਾਈ ਜਿਹੜੀ ਆ ਉਹ ਨੂੰ- ਗੋਬ ਦੇ ਵਿੱਚ ਜਾਣੀ ਚਾਹੀਦੀ ਆ।
ਠੀਕ ਹੈ।
ਜੇ ਗੋਬ ਵਿੱਚ ਜਾਏਗੀ ਤਾਂ ਫੇਰ ਹੀ ਉਹਦਾ ਕੰਟਰੋਲ ਹੋਏਗਾ।
ਠੀਕ ਹੈ।
ਦੂਜਾ ਇਹ ਕਿ ਜੇ ਉਹ ਹਥੌੜੀਆਂ ਵਿੱਚ, ਜਦੋਂ ਤੁਸੀਂ ਗੱਲ ਕੀਤੀ ਹਥੌੜੀਆਂ ਵਿੱਚ ਆਉਂਦੀ ਆ, ਪੰਜ ਪੰਜ ਐਮ ਐਲ ਜਿਹੜੀ ਆ ਉਹ ਸਪਿਨੋਡਰਮ ਜਾਂ ਕਲੋਰੈਂਟਰੀਨਿਲੀਪ੍ਰੋਲ ਆ, ਜਾਂ ਪੰਜ ਗ੍ਰਾਮ ਜਿਹੜੀ ਤੁਹਾਡੀ ਐਮਾਮੈਕਟਿਨ ਬੈਂਜੋਏਟ ਆ।
ਹਾਂਜੀ। ਠੀਕ ਹੈ।
ਇਹਨੂੰ ਤੁਸੀਂ ਦਸ ਐਮ ਐਲ ਪਾਣੀ ਵਿੱਚ ਲੈ ਕੇ ਘੋਲ ਕੇ ਫਿਰ ਇੱਕ ਲੀਟਰ ਪਾਣੀ ਵਿੱਚ ਘੋਲ, ਇੱਕ ਇੱਕ ਕਿਲੋ ਰੇਤ ਜਾਂ ਮਿੱਟੀ ਵਿੱਚ ਮਿੱਟੀ ਵਿੱਚ ਮਿਲਾ ਲਓ।
ਮਿੱਟੀ ਵਿੱਚ ਮਿਲਾ ਓਕੇ।
ਉਹਦੀ ਚੁੰਡੀ ਹੈ ਜਿਹੜੀ, ਚੁੰਡੀ ਭਰ ਕੇ ਉਹਦੇ ਇੱਕ ਗੋਬ ਦੇ ਵਿੱਚ ਪਾਈ ਜਾਣੀ ਹੈ, ਜਿਹੜੇ ਜਿਹੜੇ ਬੂਟੇ ਖਰਾਬ ਬੂਟੇ ਖਰਾਬ ਆ। ਇਹ ਬਹੁਤ ਇਫੈਕਟਿਵ ਜਿਹੜਾ ਵਾ ਉਹਦਾ ਕੰਟਰੋਲ ਹੋਏਗਾ।
ਠੀਕ ਹੈ। ਠੀਕ ਹੈ।
ਕਿਉਂਕਿ ਆਮ ਕਰਕੇ ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਕੁਝ ਬੂਟੇ ਦੇ ਹੁੰਦੀ ਹੈ, ਧੌੜੀਆਂ ਵਿੱਚ ਹੁੰਦੀ ਹੈ।
ਹਾਂਜੀ।
ਤੇ ਜੇ ਆਪਾਂ ਇਹ ਤਰੀਕਾ ਅਪਣਾ ਲਈਏ ਤੇ ਮੈਨੂੰ ਨਹੀਂ ਲੱਗਦਾ ਕਿ ਉਹਦੇ ਚ ਗਾਂਹ ਵਧੂਗਾ, ਕਿਉਂਕਿ ਉਹਦੇ ਵਿੱਚ ਜਿਹੜੀ ਤੁਹਾਡੀ ਦਵਾਈ ਜਿਹੜੀ ਆ ਉਹ ਗੋਬ ਤੱਕ ਜਾਂਦੀ ਹੈ।
ਠੀਕ।
ਤੇ ਇਹਦੀ ਵੀ ਇੱਕ ਹੋਰ ਹੈ ਕਿ ਇਹਦੀ ਸਵੇਰੇ ਜਿਹੜੀ ਆ, ਮਤਲਬ ਕਿ ਸਵੇਰੇ ਜਿਹੜੀ ਆ ਉਹਦੀ ਸਪਰੇਅ ਜਾਂ ਜਿਹੜੀ ਆਪਾਂ ਇਹ ਵਰਤੋਂ ਵਰਤੋਂ ਕਰਨੀ ਹੈ।
ਠੀਕ ਹੈ।
ਕਿਉਂਕਿ ਸਵੇਰੇ ਜਿਹੜੀ ਆਮ ਕਰਕੇ ਉਹ ਬਾਹਰ ਹੀ ਹੁੰਦੀ ਹੈ।
ਠੀਕ ਹੈ ਜੀ।
ਸੁੰਡੀ ਬਾਹਰ ਹੁੰਦੀ ਹੈ ਤੇ ਦਿਨੇ ਜਿਹੜੀ ਉਹ ਵਿੱਚ ਚੱਲ ਜਾਂਦੀ, ਵਿੱਚ ਜਦੋਂ ਜ- ਜਾਏਗੀ ਤਾਂ ਉਹਦਾ ਜਿਹੜਾ ਕੰਟ- ਜਿਹੜਾ ਵਾ ਉਹ ਦਵਾਈ ਐਂਟਰ ਕਰਨੀ ਜਿਹੜੀ ਔਖੀ ਹੁੰਦੀ ਹੈ। ਸੋ ਇਸ ਕਰਕੇ ਜਿਹੜੀ ਇਹ ਜਿਹੜੀ ਆਪਾਂ ਇਹਨੂੰ ਆਪਾਂ ਕਰ ਸਕਦੇ ਹਾਂ।
ਸਪਰੇਅ ਸਵੇਰ ਦੇ ਟਾਈਮ ਤੇ ਯੂਜ਼ ਜ਼ਿਆਦਾ ਠੀਕ ਹੈ ਜੀ।
ਹਾਂ, ਬਿਲਕੁਲ ਬਿਲਕੁਲ। ਜਿਹੜੀ ਕਿ ਕੁਝ ਜ਼ਿਮੀਂਦਾਰਾਂ ਨੇ ਚਾਰੇ ਵਾਲੀ ਮੱਕੀ ਬੀਜੀ ਦੀ ਹੈ, ਚਾਰੇ ਵਾਲੀ ਮੱਕੀ ਬੀਜੀ ਹੈ ਨਾ, ਉਹਦੇ ਤੇ ਵੀ ਇਹ, ਅ, ਜਿਹੜੀ ਜਿਹੜੀ ਇਹ ਕਾਫੀ ਕੰਟਰੋ- ਜਿਹੜੀ ਆ ਉਹ ਆ ਜਾਂਦੀ ਹੈ, ਕਿਉਂਕਿ ਚਾਰੇ ਦੀ ਜਿਹੜੀ ਆ ਉਹ ਆਮ ਕਰਕੇ ਅਸੀਂ ਅ, ਪਸ਼ੂਆਂ ਨੂੰ ਪਾਉਂਦੇ ਆ।
ਠੀਕ ਹੈ
ਤੇ ਜੇ ਆਪਾਂ ਉਹਨੂੰ ਟਾਈਮ ਸਿਰ ਜਿਹੜੀ ਆਪਾਂ ਦਵਾਈ ਦਵਾਈ ਸਪਰੇਅ ਨਹੀਂ ਕਰਾਂਗੇ ਜਾਂ ਉਹਨੂੰ ਮਤਲਬ ਕਿ ਸਪਰੇਅ ਕਰਕੇ ਜਲਦੀ ਖਵਾ ਦਿਆਂਗੇ, ਫਿਰ ਨੁਕਸਾਨ ਹੋਣ ਦਾ ਡਰ ਹੈ। ਇਹ ਥੋੜ੍ਹਾ ਖਿਆਲ ਰੱਖਣਾ ਵਾ। ਉਹਦੇ 'ਚ ਆਪਾਂ ਜਿਹੜੀ ਜਿਹੜੀ ਤੁਹਾਡੀ ਕਲੋਰੈਂਟਰੀਨਿਲੀਪ੍ਰੋਲ ਆ, ਉਹ ਆਪਾਂ ਦਵਾਈ ਜਿਹੜੀ ਚਾਲੀ ਐਮ ਐਲ ਜਿਹੜੀ ਆ ਉਹ ਆਪਾਂ ਵਰਤ ਸਕਦੇ ਆ ਜਿਹੜੀ ਚਾਰੇ ਵਾਲੀ ਫਸਲ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਹਨੂੰ ਵੀਹ ਦਿਨਾਂ ਤੱਕ ਆਪਾਂ ਉਹਦਾ ਚਾਰਾ ਜਿਹੜਾ ਵਾ ਉਹ ਡੰਗਰਾਂ ਨੂੰ ਨਹੀਂ ਪਾਵਾਂਗੇ ਸਪਰੇਅ ਕਰਨ ਤੋਂ ਬਾਅਦ।
ਸਪਰੇਅ ਕਰਨ ਤੋਂ ਬਾਅਦ ਇਮੀਡੀਏਟਲੀ ਬਾਅਦ ਡੰਗਰਾਂ ਨੂੰ ਨਹੀਂ ਖਵਾਉਣਾ ਉਹ ਕੱਟ ਕੇ।
ਇਹ ਨਹੀਂ, ਤੇ ਫਿਰ ਵੀਹ ਦਿਨਾਂ ਦੇ ਬਾਅਦ ਪਾਵਾਂਗੇ ਉਹਨੂੰ।
ਠੀਕ ਹੈ ਜੀ।
ਖਵਾਵਾਂਗੇ। ਸੋ ਇਸ ਕਰਕੇ ਕਿਸਾਨ ਵੀਰਾਂ ਨੂੰ ਇਹੀ ਹੈ ਕਿ ਆਪਾਂ ਮੱਕੀ ਜਿਹੜੀ ਆ ਉਹ ਚਾਹੇ ਉਹ ਗ੍ਰੇਨ ਵਾਲੀ ਆ, ਅਨਾਜ ਵਾਲੀ ਆ ਜਾਂ ਮੱਕੀ ਚਾਰੇ ਵਾਲੀ ਆ, ਦੋਵਾਂ ਤੇ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ।
ਚਾਰੇ ਵਾਲੀ। ਠੀਕ। ਇਸ ਦੇ ਨਾਲ ਹੀ ਅਸੀਂ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ।
ਹਾਂਜੀ।
ਉਮੀਦ ਕਰਦੇ ਹਾਂ ਕਿ ਇਹ ਜਿਹੜੀ ਜਾਣਕਾਰੀ ਡਾਕਟਰ ਸਾਹਿਬ ਨੇ ਸਾਡੇ ਨਾਲ ਸਾਂਝੀ ਕੀਤੀ ਹੈ, ਇਹ ਕਿਸਾਨਾਂ ਲਈ ਬਹੁਤ ਹੀ ਲਾਭਦਾਇਕ ਹੈ ਅਤੇ ਇਹ ਹੋਰ ਕਿਸਾਨਾਂ ਤੱਕ ਵੀ ਪਹੁੰਚਾਉਣ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।